ਅੱਜ ਤੁਹਾਨੂੰ ਇੱਕ ਹਕੀਕਤ ਤੋਂ ਰੂਬਰੂ ਕਰਵਾਉਣ ਜਾ ਰਹੇ ਹਾਂ। ਦਰਖਤਾਂ ਨੂੰ ਕੱਟਿਆ ਜਾ ਰਿਹਾ ਹੈ। ਸਿਰਫ ਦਰਖਤ ਨਹੀਂ, ਇਹ ਫਲਦਾਰ ਬੂਟੇ ਨੇ।
ਜੇ ਇੱਕ ਦਰਖਤ ਕੱਟਣ ਦੀ ਪਰਮਿਸ਼ਨ ਦਿੱਤੀ ਜਾਂਦੀ ਹੈ ਤਾਂ ਪਹਿਲਾਂ ਪੰਜ ਦਰਖਤ ਲਾ ਕੇ ਦਿੱਤੇ ਜਾਂਦੇ। ਡੀਸੀ ਨੇ ਲੈਟਰ ਕੱਢਿਆ 2016 ਦਾ, ਹਰ ਸਾਲ ਕੱਢਦੀ ਹੈ ਵੀ ਜਿਹੜਾ ਅੰਬ ਹੈ, ਅੰਬ ਦੀ ਵੱਢਣ ਦੀ ਮਨਜ਼ੂਰੀ ਉਹ ਨਹੀਂ ਮਿਲਦੀ, ਚਾਹੇ ਆਪਣੇ ਖੇਤ 'ਚ ਹੋਵੇ ਜਾਂ ਆਪਣੇ ਘਰ 'ਚ ਹੋਵੇ। ਖਬਰਾਂ ਤਾਂ ਸੁਣੀਆਂ ਵੀ ਗ੍ਰੀਨ ਟ੍ਰਿਬਿਊਨਲ ਜਿਹੜਾ ਬਹੁਤ ਵੱਡਾ ਸਟੈਂਡ ਲੈਂਦਾ ਹੈ, ਪਰ ਸਾਡੇ ਕੇਸ ਤੇ ਇੱਕ ਸਾਲ 'ਚ ਕੋਈ ਵੀ ਸਟੈਂਡ ਨਹੀਂ ਲਿਆ, ਕੋਈ ਕਾਰਵਾਈ ਨਹੀਂ ਕਰੀ। ਲਗਭਗ 200-250 ਦਰਖਤ ਫੁੱਟਪਾਥ ਤੇ ਹੈ, ਜਿਹੜੀਆਂ ਬਾਹਰਲੇ ਪਾਸੇ ਪੁੱਡਾ ਗਮਾਡਾ ਦੇ ਜੇਈ, ਐਸਡੀਓ ਗਲਤ ਨਿਸ਼ਾਨਦੇਹੀ ਕਰਕੇ ਜਿਹੜੀ ਬਰਮ ਵੀ ਅੰਦਰ ਕਰ ਲਈ।
ਇੰਨੇ ਸਮਾਜ ਸੇਵੀ ਕੁੰਬੜਾ ਸਾਹਿਬ ਹੈਗੇ ਨੇ, ਜਦੋਂ ਵਾਤਾਵਰਣ ਦੀ ਗੱਲ ਆਉਂਦੀ ਹੈ ਤੇ ਬਹੁਤ ਸਮਾਜ ਸੇਵੀ ਆਵਾਜ਼ ਚੁੱਕਦੇ ਨਜ਼ਰ ਆਉਂਦੇ ਨੇ, ਪਰ ਇੱਥੇ ਤਾਂ ਕੋਈ ਵੀ ਨਹੀਂ ਬੋਲਦਾ ਪਿਆ।
ਸਾਨੂੰ ਕੋਈ ਅਕਾਲੀ ਦਲ ਵਾਲਾ ਜਾਂ ਕੋਈ ਖਾਲੀ ਦਲ ਵਾਲਾ ਸਾਨੂੰ ਨਹੀਂ ਕੋਈ ਲੱਭਿਆ। ਜੇ ਸੁਖਬੀਰ ਬਾਦਲ ਫੋਨ ਕਰ ਦਿੰਦਾ, ਸ਼ਾਇਦ ਉਹ ਆ ਜਾਂਦੇ। ਕੰਪਨੀ ਫਿਨਿਕਸ ਮਾਲ ਹੈ, ਸਾਡੇ ਕੋਲ ਲਿਖ ਕੇ ਆਇਆ, ਅਸੀਂ ਕੰਪਲੇਂਟਾਂ ਫਿਨਿਕਸ ਮਾਲ ਦੇ ਦਿੱਤੀਆਂ ਕੋਈ ਫਿਨਿਕਸ ਮਾਲ ਦੀ ਜਿਹੜੀ ਹੈ ਬਣ ਰਿਹਾ ਹੈ। ਫਿਨਿਕਸ ਮਾਲ ਫਿਨਿਕਸ ਕੰਪਨੀ ਹੈ, ਇਹ ਬੰਬੇ ਦੀ ਕੰਪਨੀ ਹੈ, ਵਿਦੇਸ਼ ਦੀ ਕੰਪਨੀ ਹੈ।
ਅੱਜ ਤੁਹਾਨੂੰ ਇੱਕ ਹਕੀਕਤ ਤੋਂ ਰੂਬਰੂ ਕਰਵਾਉਣ ਜਾ ਰਹੇ ਹਾਂ ਮੋਹਾਲੀ ਸ਼ਹਿਰ, ਜਿੱਥੇ ਕਿ ਲੋਕ ਜ਼ਿਆਦਾਤਰ ਪੜ੍ਹੇ ਲਿਖੇ ਨੇ ਅਤੇ ਇੱਥੇ ਦਰਖਤਾਂ ਨੂੰ ਕੱਟਿਆ ਜਾ ਰਿਹਾ ਹੈ। ਦਰਖਤ ਸਿਰਫ ਦਰਖਤ ਨਹੀਂ, ਇਹ ਫਲਦਾਰ ਬੂਟੇ ਨੇ, ਉਹਨਾਂ ਨੂੰ ਕੱਟ ਦਿੱਤਾ ਗਿਆ ਹੈ। ਅਤੇ ਕਿਉਂ ਮੋਹਾਲੀ ਸ਼ਹਿਰ ਦੇ ਵਿੱਚੋਂ ਫਲਦਾਰ ਪੇੜਾਂ ਨੂੰ ਵੱਢਿਆ ਜਾ ਰਿਹਾ ਹੈ ਇੱਕ ਨਿੱਜੀ ਕੰਪਨੀ ਵੱਲੋਂ? ਅੱਜ ਉਹਨਾਂ ਦੇ ਨਾਲ ਤਮਾਮ ਮੁੱਦੇ ਦੇ ਉੱਪਰ ਅਸੀਂ ਗੱਲਬਾਤ ਕਰਾਂਗੇ। ਪਹਿਲਾਂ ਤਾਂ ਕੁੰਬੜਾ ਸਾਹਿਬ, ਸਵਾਗਤ ਹੈ ਤੁਹਾਡਾ Punjab Insights ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੋਹਾਲੀ 'ਚ ਜ਼ਿਆਦਾਤਰ ਲੋਕ ਪੜ੍ਹੇ ਲਿਖੇ ਨੇ, ਫਿਰ ਵੀ ਇੱਥੇ ਦਰਖਤ ਕੱਟੇ ਜਾ ਰਹੇ ਨੇ, ਕੋਈ ਆਵਾਜ਼ ਨਹੀਂ ਚੁੱਕ ਰਿਹਾ। ਇਹਦੇ ਪਿੱਛੇ ਦਾ ਕੀ ਕਾਰਨ ਮੰਨਦੇ ਹੋ?
ਪਹਿਲਾਂ ਤਾਂ ਤੁਹਾਡੇ ਚੈਨਲ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਸਾਡੀ ਜਿਹੜੀ ਆਵਾਜ਼ ਹੈ, ਪਬਲਿਕ ਦੀ ਆਵਾਜ਼ ਹੈ, ਲੋਕਾਂ ਦੀ ਆਵਾਜ਼ ਹੈ, ਦਰਖਤਾਂ ਦੀ ਬਹੁਤ ਬੇਰਹਿਮੀ ਨਾਲ ਕਟਾਈ ਹੋ ਰਹੀ ਹੈ, ਉਸ ਮੁੱਦੇ ਤੇ ਤੁਸੀਂ ਸਾਡੇ ਕੋਲੇ ਆਏ ਨੇ ਤੇ ਸਾਡੀ ਜਿਹੜੀ ਮੌਕੇ ਦੀ ਰਿਪੋਰਟ ਹੈ, ਜਿਵੇਂ ਲੈਬ ਰਿਪੋਰਟ ਦੇਖਣੀ ਹੈ ਤੁਸੀਂ, ਲੈਬ ਰਿਪੋਰਟ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਸਾਰੀ ਤਰ੍ਹਾਂ ਦਰਖਤ ਵੱਢੇ। ਤੇ ਅਸੀਂ ਫੇਕ ਸਰਟੀਫਿਕੇਟਾਂ ਨੂੰ ਲੈ ਕੇ ਪਿਛਲੇ 2 ਸਾਲਾਂ ਤੋਂ ਐਸਸੀਬੀਸੀ ਮਹਾਪੰਚਾਇਤ ਪੰਜਾਬ ਵੱਲੋਂ ਫੇਕ ਸਰਟੀਫਿਕੇਟਾਂ ਨੂੰ ਲੈ ਕੇ 7 ਵਜੇ ਦੀਆਂ ਲਾਈਟਾਂ ਕੋਲੇ ਧਰਨਾ ਲਾਇਆ ਸੀ। ਪਰ ਨਾਲ ਦੀ ਨਾਲ ਜਦੋਂ ਸਾਡੀ ਅੱਖਾਂ ਦੇ ਸਾਹਮਣੇ ਦਰਖਤਾਂ ਨੂੰ ਬਹੁਤ ਬੇਰਹਿਮੀ ਨਾਲ ਕੱਟਿਆ ਜਾਣਾ, ਵੱਢਿਆ ਜਾਣਾ, ਪ੍ਰਸ਼ਾਸਨ ਨੇ ਕੋਈ ਕਾਰਵਾਈ ਨਾ ਕਰਨੀ। ਅਸੀਂ ਇੱਕ ਸਾਲ ਤੋਂ ਲਗਭਗ ਲੜਾਈ ਲੜ ਰਹੇ ਹਾਂ, ਜਿਸ ਦੀਆਂ ਅਸੀਂ ਦਰਖਾਸਤਾਂ ਇੱਥੇ ਦੇ ਐਸਐਸਪੀ ਨੂੰ, ਇੱਥੇ ਦੇ ਡੀਸੀ ਨੂੰ, ਮੁੱਖ ਮੰਤਰੀ ਪੰਜਾਬ ਨੂੰ, ਗਵਰਨਰ ਨੂੰ ਤੇ ਗ੍ਰੀਨ ਟ੍ਰਿਬਿਊਨਲ ਦਿੱਲੀ ਨੂੰ, ਇਹ ਸਾਰੀਆਂ ਲਿਖਤੀ ਰਿਟਨ 'ਚ ਅਸੀਂ ਕੰਪਲੇਂਟਾਂ ਪੁੱਡਾ ਗਮਾਡਾ ਨੂੰ, ਵਣ ਵਿਭਾਗ ਨੂੰ ਦਿੱਤੀਆਂ, ਪਰ ਕੋਈ ਵੀ ਪ੍ਰਸ਼ਾਸਨ, ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਜਾਗਦਾ, ਕੁੰਭਕਰਨੀ ਨੀਂਦ ਸੁੱਤੇ ਪਏ। ਉਸ ਤੋਂ ਬਾਅਦ ਸਾਡੇ ਮੋਰਚਾ ਆਗੂਆਂ ਨੇ ਸਹਿਯੋਗ ਦਿੱਤਾ, ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਨੇ ਸਹਿਯੋਗ ਦਿੱਤਾ। ਅਸੀਂ ਪੁੱਡਾ ਦਫ਼ਤਰ ਦਾ ਘਿਰਾਓ ਕੀਤਾ ਤਾਂ ਪੁੱਡਾ ਦਫ਼ਤਰ ਦੇ ਈਓ ਨੇ ਮੌਕੇ ਤੇ ਸਟੇਟਮੈਂਟਾਂ ਦਿੰਦਾ ਹੈ, ਕਹਿੰਦਾ ਵੀ ਇਸ ਦਾ ਜਿਹੜਾ ਕੋਈ ਵੀ ਇੱਕ ਵੀ ਦਰਖਤ ਕੱਟਿਆ ਨਹੀਂ ਜਾਊਗਾ। ਜੇਕਰ ਇੱਕ ਦਰਖਤ ਕੱਟਿਆ ਜਾਊਗਾ, ਸਾਡੀ ਪਾਲਿਸੀ ਹੈ, ਸਾਡਾ ਰੂਲ ਹੈ, ਜੇ ਇੱਕ ਦਰਖਤ ਕੱਟਣ ਦੀ ਪਰਮਿਸ਼ਨ ਦਿੱਤੀ ਜਾਂਦੀ ਹੈ ਤਾਂ ਪਹਿਲਾਂ ਪੰਜ ਦਰਖਤ ਲਾ ਕੇ ਦਿੱਤੇ ਜਾਂਦੇ ਨੇ ਜਾਂ ਉਹਨਾਂ ਨੂੰ ਜ਼ਮੀਨ ਬਦਲੇ ਜ਼ਮੀਨ ਦਿੱਤੀ ਜਾਂਦੀ ਹੈ। ਤਾਂ ਇੱਥੇ ਤੱਕ ਕਿ ਜਿਹੜਾ ਅੰਬ ਨੇ ਦਰਖਤਾਂ, ਜਿਹੜਾ ਅੰਬ ਹੈ ਲਗਭਗ 100 ਅੰਬ ਹੋਊਗਾ, ਫਲਦਾਰ ਬੂਟੇ ਨੇ, ਉੱਥੇ ਲਿਖਿਆ ਇੱਕ ਡੀਸੀ ਨੇ ਲੈਟਰ ਕੱਢਿਆ 2016 ਦਾ, ਹਰ ਸਾਲ ਕੱਢਦੀ ਹੈ, ਵੀ ਜਿਹੜਾ ਅੰਬ ਹੈ, ਅੰਬ ਦੀ ਵੱਢਣ ਦੀ ਮਨਜ਼ੂਰੀ ਉਹ ਨਹੀਂ ਮਿਲਦੀ, ਚਾਹੇ ਆਪਣੇ ਖੇਤ 'ਚ ਹੋਵੇ ਜਾਂ ਆਪਣੇ ਘਰ 'ਚ ਹੋਵੇ ਜਾਂ ਆਪਣੀ ਚਾਰ ਦੀਵਾਰੀ ਦੇ ਅੰਦਰ ਹੋਵੇ, ਅੰਬ ਦੀ ਤਾਂ ਮਿਲ ਹੀ ਨਹੀਂ ਸਕਦੀ ਪਰਮਿਸ਼ਨ। ਉਹ ਸਾਰੇ ਲੈਟਰ ਲਾ ਕੇ ਜਦੋਂ ਸਾਡੀ ਕਿਤੇ ਨਾ ਸੁਣਾਈ ਹੋਈ, ਅਸੀਂ ਪੁੱਡਾ ਗਮਾਡਾ ਦਾ ਦਫ਼ਤਰ ਦਾ ਜਿੰਦਾ ਖੜਕਾਇਆ, ਵਣ ਵਿਭਾਗ ਜਿਹੜਾ ਪੱਲਾ ਝਾੜ ਗਿਆ ਵੀ ਸਾਡੇ ਅਧਿਕਾਰ ਖੇਤਰ 'ਚ ਨਹੀਂ ਆਉਂਦਾ, ਇਹ ਜਿਹੜਾ ਪੁੱਡਾ ਦੇ ਅਧਿਕਾਰ ਖੇਤਰ 'ਚ ਹੈ। ਅਸੀਂ ਜਾ ਕੇ ਫਿਰ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ, ਜਿਹਦੀ ਕੱਲ੍ਹ 2-4 ਦਿਨ ਦੀ ਸੁਣਾਈ ਹੈ, ਪਰਸੋਂ ਨੂੰ ਸੁਣਾਈ ਹੈ। ਜਿਸ ਕਰਕੇ ਅਸੀਂ ਮੌਕੇ ਦੀਆਂ ਕੱਲ੍ਹ ਦੀਆਂ ਵੀਡੀਓ ਫੁਟੇਜ ਸਾਰੀ ਜਿਹੜੀ ਹੈ ਹਾਈ ਕੋਰਟ ਪੇਸ਼ ਕੀਤੀ ਹੈ। ਤਾਂ ਹਾਈ ਕੋਰਟ 'ਚ ਅਸੀਂ ਇਹੀ ਬੇਨਤੀ ਕਰਦੇ ਹਾਂ ਤੁਹਾਡੇ ਰਾਹੀਂ ਮਾਨਯੋਗ ਸੁਪਰੀਮ ਕੋਰਟ ਦਾ ਚੀਫ ਜਸਟਿਸ ਨੂੰ, ਹਾਈ ਕੋਰਟ ਦੇ ਚੀਫ ਜਸਟਿਸ ਨੂੰ, ਜਿਨ੍ਹਾਂ ਕੋਲੇ ਸਾਡਾ ਕੇਸ ਹੈ। ਜੇ ਸਰਕਾਰਾਂ ਚੰਗੀਆਂ ਹੁੰਦੀਆਂ ਸਾਡੀ ਸੁਣ ਲੈਂਦੀ, ਜਦੋਂ ਸਰਕਾਰਾਂ ਨਿਕੰਮੀਆਂ ਹੋਣ ਤਾਂ ਸੁਣਦੇ ਨਹੀਂ। ਅਸੀਂ ਸੜਕਾਂ ਤੇ ਬੈਠੇ ਹਾਂ, ਧਰਨਾ ਪ੍ਰਦਰਸ਼ਨ ਕਰ ਰਹੇ ਲੋਕਾਂ ਦੀ ਮੰਗਾਂ ਨੂੰ ਲੈ ਕੇ, ਪਰ ਗ੍ਰੀਨ ਟ੍ਰਿਬਿਊਨਲ ਜਿਹੜਾ ਦਿੱਲੀ ਗ੍ਰੀਨ ਟ੍ਰਿਬਿਊਨਲ ਬੈਠਿਆ, ਕੋਈ ਬੈਠਿਆ, ਉਹ ਫਿਰ ਖਬਰਾਂ ਤਾਂ ਸੁਣੀਆਂ ਵੀ ਗ੍ਰੀਨ ਟ੍ਰਿਬਿਊਨਲ ਜਿਹੜਾ ਬਹੁਤ ਵੱਡਾ ਸਟੈਂਡ ਲੈਂਦਾ ਹੈ, ਪਰ ਸਾਡੇ ਕੇਸ ਤੇ ਇੱਕ ਸਾਲ 'ਚ ਕੋਈ ਵੀ ਸਟੈਂਡ ਨਹੀਂ ਲਿਆ, ਕੋਈ ਕਾਰਵਾਈ ਨਹੀਂ ਕਰੀ। ਹੁਣ ਸਾਨੂੰ ਮਾਨਯੋਗ ਹਾਈ ਕੋਰਟ ਤੋਂ ਆਸ ਹੈ, ਉਮੀਦ ਹੈ ਤਾਂ ਕਿ ਇਹਨਾਂ ਦੇ ਖਿਲਾਫ ਜਿਹੜੀ ਸਖਤ ਕਾਰਵਾਈ ਕੀਤੀ ਜਾਵੇਗੀ।
ਕਿੰਨੇ ਕੁ ਦਰਖਤ ਹੁਣ ਤੱਕ ਕੱਟੇ ਜਾ ਚੁੱਕੇ ਆ, ਇਹਦਾ ਕੋਈ ਅੰਦਾਜ਼ਾ ਹੈ?
ਲਗਭਗ 400-500 ਦਰਖਤ ਇਸ ਜਿਹੜਾ ਹੈਗਾ ਪੂਰੀ ਬਾਉਂਡਰੀ 'ਚ ਹੈ, ਜਿਹੜੇ ਫੁੱਟਪਾਥ ਵਾਲੇ, ਇਹਨਾਂ ਨੂੰ ਸਰਕਾਰੀ ਤੇ ਗੈਰ ਸਰਕਾਰੀ ਕਹਿ ਲਓ, ਜਿਹੜੀ ਜ਼ਮੀਨ ਖਰੀਦੀ ਹੈ ਉਹ ਤਾਂ ਵਿੱਚ ਆ ਗਏ, ਪਰ ਜਿਹੜੇ ਸਰਕਾਰੀ ਨੇ ਫੁੱਟਪਾਥ ਤੇ ਦਰਖਤ ਹੈ, ਲਗਭਗ 200-250 ਦਰਖਤ ਫੁੱਟਪਾਥ ਤੇ ਹੈ, ਜਿਹੜੀਆਂ ਬਾਹਰਲੇ ਪਾਸੇ ਪੁੱਡਾ ਗਮਾਡਾ ਦੇ ਜੇਈ, ਐਸਡੀਓ ਗਲਤ ਨਿਸ਼ਾਨਦੇਹੀ ਕਰਕੇ ਜਿਹੜੀ ਬਰਮ ਵੀ ਅੰਦਰ ਕਰ ਲਈ, ਜਿਹੜੀ ਬਰਮ ਹੈ, ਫੁੱਟਪਾਥ ਹੈ, ਉਹ ਵੀ ਅੰਦਰ ਕਰਕੇ ਉਹ ਦਰਖਤ ਵੱਢੇ ਜਾ ਰਹੇ ਹਨ ਸਰਕਾਰੀ, ਜਿਨ੍ਹਾਂ ਨੂੰ ਪਾਲਣ ਲਈ 30-30 ਸਾਲ, 25-25 ਸਾਲ ਲੇਬਰ ਲੱਗੀ ਆ, ਸਰਕਾਰੀ ਪੈਸਾ ਲੱਗਿਆ, ਸਾਰਾ ਕੁਝ ਲੱਗਿਆ। 8 ਫੇਜ਼ ਦੇ ਅਧੀਨ ਇਹ ਦਫ਼ਤਰ ਹੈ, ਮਾਲ ਹੈ, 8 ਫੇਜ਼ 'ਚ ਵਿਜੀਲੈਂਸ ਦਾ ਦਫ਼ਤਰ ਹੈ, 8 ਫੇਜ਼ 'ਚ ਪੁੱਡਾ ਦਫ਼ਤਰ ਹੈ, 8 ਫੇਜ਼ 'ਚ ਪੁਲਿਸ ਬੈਠੀ ਹੈ। ਇੱਕ ਪੁਲਿਸ 8 ਫੇਜ਼ ਦੀ 150 ਰੁਪਏ ਦੀ ਫਲੈਕਸ ਬੋਰਡ ਜੇ ਪਾੜ ਦਿੰਦੇ ਹਾਂ ਅਸੀਂ, ਜਾਲ ਦਿੰਦੇ ਆ, ਉਹ ਸਾਡੇ ਤੇ ਜਿਹੜਾ ਸਰਕਾਰੀ ਪ੍ਰਾਪਰਟੀ ਡੈਮੇਜ ਕਰਨ ਦਾ ਕੇਸ ਪਾ ਦਿੰਦੇ ਆ। ਇਹ ਲੱਖਾਂ ਕਰੋੜਾਂ ਰੁਪਏ ਦੇ ਜਿਹੜੇ ਦਰਖਤ ਹੈ, ਉਹ ਵੱਢੇ ਜਾ ਰਹੇ ਨੇ ਸਰਕਾਰੀ। 8 ਫੇਜ਼ ਦੀ ਪੁਲਿਸ, ਵਿਜੀਲੈਂਸ ਤੇ ਪ੍ਰਸ਼ਾਸਨ, ਪੁੱਡਾ ਗਮਾਡਾ ਜਿਹੜਾ ਅੱਖਾਂ ਮੀਚ ਕੇ ਬੈਠੇ ਆ।
ਇੱਥੇ ਮੈਂ ਤੁਹਾਨੂੰ ਦੱਸ ਦਵਾਂ ਕਿ ਇਹ ਜਿੰਨਾ ਕਾਰਾ ਚੱਲਦਾ ਪਿਆ ਹੈ, ਇਸ ਵੇਲੇ ਅਸੀਂ ਉਸੇ ਜਗ੍ਹਾ ਤੇ ਮੌਜੂਦ ਹਾਂ। ਮੇਰੇ ਪਿੱਛੇ ਜੋ ਸ਼ੈੱਡ ਲੱਗਿਆ ਹੈ, ਇਹਦੇ ਪਿੱਛੇ ਜੋ ਉਹ ਸਾਰੀ ਦਰਖਤਾਂ ਨੂੰ ਕੱਟਣ ਦੀ ਕਾਰਵਾਈ ਜੋ ਹੈ ਉਹ ਚੱਲਦੀ ਪਈ ਹੈ। ਇਹਦੇ ਪਿੱਛੇ ਕਾਰਨ ਕੀ ਮੰਨਦੇ ਹੋ? ਇੰਨੇ ਸਮਾਜ ਸੇਵੀ ਕੁੰਬੜਾ ਸਾਹਿਬ ਹੈਗੇ ਨੇ, ਜਦੋਂ ਵਾਤਾਵਰਣ ਦੀ ਗੱਲ ਆਉਂਦੀ ਹੈ ਤੇ ਬਹੁਤ ਸਮਾਜ ਸੇਵੀ ਆਵਾਜ਼ ਚੁੱਕਦੇ ਨਜ਼ਰ ਆਉਂਦੇ ਨੇ, ਪਰ ਇੱਥੇ ਤਾਂ ਕੋਈ ਵੀ ਨਹੀਂ ਬੋਲਦਾ ਪਿਆ।
ਸਾਨੂੰ ਇਹ ਕਹਿਣਾ ਪੈਂਦਾ ਸ਼ਰਮਿੰਦੇ ਹੋ ਕੇ ਵੀ ਪੜ੍ਹਿਆ ਲਿਖੇ ਲੋਕ ਜਿਹੜੇ ਮੋਹਾਲੀ 'ਚ ਹੈ, ਪੜ੍ਹਿਆ ਲਿਖਿਆ ਸ਼ਹਿਰ ਹੈ, ਜਿਨ੍ਹਾਂ ਨੂੰ ਮਿੰਟ ਮਿੰਟ ਦੀ ਖਬਰ ਹੈ, ਇਹ ਤੁਹਾਡੇ ਰਾਹੀਂ WhatsApp ਰਾਹੀਂ ਕੱਲ ਕੱਲੀ ਖਬਰ ਜਾਂਦੀ ਹੈ, ਪਰ ਕੋਈ ਜਾਗਦਾ ਨਹੀਂ ਇੱਥੇ ਵਾਤਾਵਰਨ ਪ੍ਰੇਮੀ। ਪਿੱਛੇ ਮਾਨ ਸਾਡੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਬੇਨਤੀ ਕੀਤੀ ਸੀ ਅਕਾਲੀ ਦਲ ਨੂੰ ਵੀ ਜਗ੍ਹਾ ਜਗ੍ਹਾ ਬੂਟੇ ਲਾਓ, ਵਾਤਾਵਰਨ ਬਚਾਓ, ਪਰ ਉਹ ਆਪਣੀ ਹੋਂਦ ਬਚਾਉਣ ਵਾਸਤੇ ਜਗ੍ਹਾ ਜਗ੍ਹਾ ਫੋਟੋਆਂ ਲਾਈਆਂ ਅਕਾਲੀ ਦਲ ਨੇ। ਪਰ ਜਿਹੜਾ ਅਸਲ ਅਕਾਲੀ ਦਲ ਹੈ ਉਹ ਅੰਬ ਸਾਹਿਬ ਗੁਰਦੁਆਰਾ, ਸਾਡਾ ਇਤਿਹਾਸਕ ਗੁਰਦੁਆਰਾ ਅੰਬ ਸਾਹਿਬ ਹੈ, ਜਿਹਦਾ ਇਤਿਹਾਸ ਅੰਬਾਂ ਨਾਲ ਜੁੜਿਆ ਵਾ, ਉਹਨੂੰ ਬਚਾਉਣ ਲਈ ਅਸੀਂ ਤਰਲੋ ਮੱਛੀ ਹੋਈ ਪਏ ਹਾਂ ਇੱਕ ਸਾਲ ਤੋਂ। ਸਾਨੂੰ ਕੋਈ ਅਕਾਲੀ ਦਲ ਵਾਲਾ ਜਾਂ ਕੋਈ ਖਾਲੀ ਦਲ ਵਾਲਾ ਸਾਨੂੰ ਨਹੀਂ ਕੋਈ ਲੱਭਿਆ। ਜੇ ਸੁਖਬੀਰ ਬਾਦਲ ਫੋਨ ਕਰ ਦਿੰਦਾ ਸ਼ਾਇਦ ਉਹ ਆ ਜਾਂਦੇ, ਨਹੀਂ ਇੱਥੇ ਕੋਈ ਨਹੀਂ ਆਉਂਦਾ। ਇੱਥੇ ਉਹਨਾਂ ਨੂੰ ਅੰਬ ਸਾਹਿਬ ਦੇ ਗੁਰਦੁਆਰੇ ਦਾ ਇਤਿਹਾਸ ਮਿਟ ਰਿਹਾ, ਅੰਬ ਸਾਹਿਬ ਵੱਢ ਰਹੇ ਅੰਬ, ਤਾਂ ਉਹਨਾਂ ਨੂੰ ਕੋਈ ਪਤਾ ਨਹੀਂ ਲੱਗਦਾ ਅਕਾਲੀ ਦਲ ਨੂੰ ਤੇ ਵਾਤਾਵਰਨ ਪ੍ਰੇਮੀਆਂ ਨੂੰ ਵੀ ਇੱਥੇ ਵਾਤਾਵਰਨ ਖਰਾਬ ਹੋ।
ਇਹ ਕੋਈ ਨਿਸ਼ਾਨਦੇਹੀ ਹੈਗੀ ਕਿੰਨੇ ਕੁ ਪੁਰਾਣੇ ਬੂਟੇ ਨੇ ਇਹ ਜਿਹੜੇ ਪੇੜ ਨੇ?
ਮੈਂ ਕਿਹਾ ਜੀ ਸਾਡੀ ਮੇਰੀ ਜਿਹੜੀ ਏਜ ਹੈ, ਉਮਰ ਹੈ, ਉਹ 56 ਸਾਲ ਹੋ ਗਈ। ਮੇਰੀ ਉਮਰ ਤੋਂ ਪਹਿਲੇ ਜਿਹੜੇ ਦਰਖਤ ਹੈ ਅਸੀਂ ਪਹਿਲੇ ਦੇਖ ਰਹੇ ਹਾਂ, ਛੋਟੇ ਛੋਟੇ ਇੱਥੇ ਆਉਂਦੇ ਸੀ। ਅੰਬ ਸਾਹਿਬ ਗੁਰਦੁਆਰੇ 'ਚ ਇੱਕ ਸਾਲ ਬਾਅਦ ਇੱਥੇ ਸਭਾ ਭਰਦੀ ਹੈ। ਅਸੀਂ 5-5 6-6 ਸਾਲ ਦੇ ਹੋਣੇ ਜਦੋਂ ਇਹ ਦਰਖਤ ਦੇਖੇ ਆ। ਇਹ 100-100 ਸਾਲ ਪੁਰਾਣੇ ਦਰਖਤ ਹੈ ਜਿਹੜੇ ਕੱਟੇ ਜਾ ਰਹੇ।
ਅੱਛਾ, ਇਹ ਕੰਪਨੀ ਦਾ ਕੀ ਕਹਿਣਾ, ਉਹਨਾਂ ਦੇ ਕਿਸੇ ਨੁਮਾਇੰਦੇ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੈ? ਪਹਿਲਾਂ ਤਾਂ ਕੰਪਨੀ ਦੱਸੋ ਕਿਹੜੀ ਕੰਪਨੀ ਹੈਗੀ ਹੈ?
ਕੰਪਨੀ ਫਿਨਿਕਸ ਮਾਲ ਹੈ, ਸਾਡੇ ਕੋਲ ਲਿਖ ਕੇ ਆਇਆ, ਅਸੀਂ ਕੰਪਲੇਂਟਾਂ ਫਿਨਿਕਸ ਮਾਲ ਦੇ ਦਿੱਤੀਆਂ। ਕੋਈ ਫਿਨਿਕਸ ਮਾਲ ਦੀ ਜਿਹੜੀ ਹੈ ਬਣ ਰਿਹਾ ਹੈ, ਫਿਨਿਕਸ ਮਾਲ ਫਿਨਿਕਸ ਕੰਪਨੀ ਹੈ, ਇਹ ਬੰਬੇ ਦੀ ਕੰਪਨੀ ਹੈ, ਵਿਦੇਸ਼ ਦੀ ਕੰਪਨੀ ਹੈ। ਤਾਂ ਇੱਥੇ ਜਿਹੜੇ ਉਹਨਾਂ ਨੇ ਸਿਕਿਉਰਿਟੀ ਗਾਰਡ ਛੱਡੇ, ਚਾਰੇ ਪਾਸੇ ਚਾਦਰਾਂ ਲਾਈਆਂ, ਸਾਰਾ ਕੁਝ ਕਰਿਆ ਤਾਂ ਕਿ ਜਿਹੜਾ ਫਰਜ਼ੀਵਾੜਾ ਅੰਦਰ ਚੱਲਦਾ ਰਹੂਗਾ, ਕੋਈ ਦੇਖੂਗਾ ਨਹੀਂ। ਹੁਣ 4-5 ਦਿਨ ਤੋਂ ਮਸ਼ੀਨੀ ਆਰੇ ਦਿਨ ਰਾਤ ਚੱਲ ਰਹੇ ਨੇ, ਟਰਾਲੀਆਂ ਭਰ ਭਰ ਕੇ ਲੱਕੜ ਦੀਆਂ ਕੱਢੀਆਂ। ਪਰਸੋਂ ਚੌਥੇ ਪੁਲਿਸ ਬੁਲਾਈ, ਪੁਲਿਸ ਆਪਣਾ ਜਾ ਕੇ ਆਰਾਮ ਤੋਂ ਘਰ ਨੂੰ ਮੁੜ ਗਈ, ਕਹਿੰਦੀ ਜਦੋਂ ਤੱਕ ਸਟੇ ਨਹੀਂ ਹੁੰਦੀ ਜਦੋਂ ਤੱਕ ਅਸੀਂ ਕਰਨੇ ਸਕਦੇ, ਜੇ ਸਟੇ ਆਰਡਰ ਲਿਆਓ। ਅਜਿਹੀ ਪੁਲਿਸ ਨੇ ਕਾਰਵਾਈ ਕਰੀ ਹੈ, ਕੋਈ ਕਾਰਵਾਈ ਮਤਲਬ ਤੁਹਾਡੇ ਤਿਆਰ
ਨਹੀਂ। ਪਰ ਇਹਦਾ ਸੰਬੰਧਿਤ ਡਿਪਾਰਟਮੈਂਟ ਹੈ ਕਿਹੜਾ ਕੁੰਬੜਾ ਸਾਹਿਬ, ਇਹੀ ਜਾਣਨਾ ਚਾਹੁੰਦੇ ਆ, ਕਿਉਂਕਿ ਪੇੜ ਦਾ ਜਿਹੜੇ ਦਰਖਤ ਹੈਗੇ ਨੇ ਉਹ ਤਾਂ ਫੋਰੈਸਟ ਡਿਪਾਰਟਮੈਂਟ ਦੇ ਅੰਡਰ ਆਉਂਦੇ ਨੇ। ਇੱਥੇ ਗਮਾਡਾ ਜਾਂ ਪੁੱਡਾ ਦੇ ਵੱਲੋਂ ਡਾਇਰੈਕਸ਼ਨਸ ਦਿੱਤੀਆਂ ਜਾ ਰਹੀਆਂ ਨੇ, ਇਹਦੇ ਬਾਰੇ ਥੋੜਾ ਜਿਹਾ ਸਮਝਾ ਦਿਓ।
ਤੁਹਾਡੇ ਸਾਹਮਣੇ ਕਹਿਣਾ ਚਾਹੁੰਦਾ, ਪਿੱਛੇ ਬਹੁਤ ਪ੍ਰਸ਼ੰਸਾ ਹੋਈ ਵੀ ਹੜ੍ਹ ਪੀੜਤਾਂ 'ਚ ਜਿਹੜੇ ਹੜ੍ਹ ਆਏ ਹੈਗੇ, ਵੀ ਇੱਥੇ ਜਿਹੜੀ ਡੀਸੀ ਆਈ ਹੈ, ਉਹਦੀ ਬੜੀ ਪ੍ਰਸ਼ੰਸਾ ਹੋਈ, ਪਰ ਇੱਥੇ ਡੀਸੀ ਜਿਹੜੀ ਉਹੀ ਹੈ ਪੁੱਡਾ ਦਫ਼ਤਰ 'ਚ ਹੁਣ ਜਿਹੜੀ ਸੀਨੀਅਰ ਦੇ ਤੌਰ ਤੇ ਈਓ ਹੈ, ਅਸਟੇਟ ਅਫਸਰ ਹੈ, ਪੁੱਡਾ ਇੱਥੇ ਡੀਸੀ ਆਈ ਹੈ। ਮੈਂ ਕਹਿੰਦਾ ਉਹਨਾਂ ਨੂੰ ਵੀ ਸ਼ਾਇਦ ਖਬਰ ਨਾ ਸੁਣੀ ਹੋਏ ਜਾਂ ਨਾ ਦੇਖੀ ਹੋਏ, ਜੇ ਉਹ ਖਬਰ ਦੇਖ ਲੈਣ ਤਾਂ ਆ ਕੇ ਮੌਕਾ ਚੈੱਕ ਕਰ ਸਕਦੇ ਆ। ਇਹ ਦਫ਼ਤਰ ਤੋਂ ਸਿਰਫ 100 ਮੀਟਰ ਜਾਂ 200 ਮੀਟਰ ਦੂਰ ਹੈ ਪੁੱਡਾ ਦਫ਼ਤਰ ਤੋਂ। 200 ਮੀਟਰ ਦੂਰ ਤੋਂ ਕੋਈ ਜੇਈ, ਐਸਡੀਓ, ਐਕਸੀਅਨ, ਈਓ ਕੋਈ ਮੌਕਾ ਦੇਖਣ ਵੀ ਨਹੀਂ ਅੱਜ ਤੱਕ ਮੈਨੂੰ ਲੱਗਦੀ ਆਇਆ ਹੋਊ।
ਇਹਦੇ ਪਿੱਛੇ ਦਾ ਕਾਰਨ ਕੀ ਮੰਨਦੇ ਹੋ?
ਇਹਦੇ ਪਿੱਛੇ ਕਾਰਨ ਇਹ ਹੈ, ਕੰਪਨੀ ਪੈਸੇ ਵਾਲੀ ਹੈ, ਵਿਦੇਸ਼ ਦੀ ਕੰਪਨੀ ਹੈ। ਹਰ ਇੱਕ ਜਿਹੜਾ ਆਂਦਾ ਕਰਪਸ਼ਨ ਦਾ ਮੈਟਰ ਚੱਲ ਰਿਹਾ, ਜਿਵੇਂ ਡੀਆਈਜੀ ਉੱਥੇ ਫੜਿਆ, ਕਰੋੜਾਂ ਰੁਪਇਆ ਲੈਣਾ, ਸਾਰੇ ਅਫਸਰ ਜਿਹੜੇ ਕਰਪਸ਼ਨ 'ਚ ਲਿਪਤ ਹੋਏ ਹੋਏ ਆ, ਅੱਖਾਂ ਅੰਨ੍ਹੀਆਂ ਹੋਈਆਂ ਪਈਆਂ, ਕਰੋੜਾਂ ਰੁਪਇਆ ਕੰਪਨੀ ਦੇਣ ਨੂੰ ਤਿਆਰ ਹੈ, ਦੇ ਹੁਣ ਤਾਂ ਕਰਕੇ ਇੱਥੇ ਕੋਈ ਬੋਲਦਾ ਨਹੀਂ।
ਤੇ ਹੁਣ ਤੁਸੀਂ ਕੋਰਟ ਦੇ ਵਿੱਚ ਇਹ ਮੈਟਰ ਲੈ ਕੇ ਆਓ ਤੇ ਇਹ ਕੀ ਕੋਰਟ ਦੇ ਵਿੱਚ ਇਸ ਟਾਈਮ ਕੀ ਉਹ ਹੈਗਾ?
ਸਾਨੂੰ ਬਹੁਤ ਸਾਰੀ ਉਮੀਦ ਹੈ ਵੀ ਬਹੁਤ ਸਾਰੇ ਜਿਹੜੇ ਮੈਟਰ ਹੈ, ਮੈਂ ਫੈਸਲੇ ਪੜ੍ਹੇ ਨੇ ਸੁਪਰੀਮ ਕੋਰਟ ਦੇ, ਵੀ ਜੇਕਰ ਇੱਕ ਦਰਖਤ ਵੀ ਵੱਢਦੇ ਤਾਂ ਉਹਨੂੰ ਕਤਲ ਕੇਸ, ਮਰਡਰ ਕੇਸ ਦੇ ਬਰਾਬਰ ਸਮਝਦਾ, 302 ਦਾ ਮੁਕੱਦਮਾ ਦਰਜ ਹੋਣਾ ਚਾਹੀਦਾ। ਇਹਨਾਂ ਦਾ ਲੱਖਾਂ ਦਰਖਤ ਵੱਢਤੇ ਤਾਂ ਇਹਨਾਂ ਦੇ ਖਿਲਾਫ ਮੁਕੱਦਮਾ ਜਿਹੜਾ 302 ਦਾ ਮਾਲਕਾਂ ਤੇ ਹੋਏ ਤੇ ਜਿਹੜਾ ਠੇਕੇਦਾਰ ਨੇ ਠੇਕਾ ਲਿਆ ਉਹਦਾ ਜਿਹੜਾ ਸਮਾਨ ਜ਼ਬਤ ਹੋਏ ਤੇ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਅਸੀਂ ਕਾਰਵਾਈ ਮੰਗਦੇ ਹਾਂ। ਇਹਨਾਂ ਨੂੰ ਮੋਟਾ ਜੁਰਮਾਨਾ ਹੋਏ ਤੇ ਇਹ ਮੌਲ ਦੇ ਉੱਤੇ ਹੋ ਕੇ ਮੁੜ ਕੇ ਅਜਿਹਾ ਕੋਈ ਕੰਮ ਨਾ ਦਰਖਤ ਵੱਢਣ ਦਾ ਕੋਈ ਕਰੇ।
ਇਹ ਜਿਹੜੇ ਦਰਖਤਾਂ ਦੀ ਤੁਸੀਂ ਗੱਲ ਕਰਦੇ ਹੋ, ਜਿਹੜੇ ਫੁੱਟਪਾਥ ਤੇ ਲੱਗੇ ਆ, ਇਹ ਤਾਂ ਸਰਕਾਰੀ ਹੈ।
ਹਾਂਜੀ।
ਇਹ ਤਾਂ ਵੈਸੇ ਹੀ ਨਹੀਂ ਵੱਢ ਸਕਦੇ ਹੋ। ਇਹਨਾਂ ਨੂੰ ਵੀ ਖਤਮ ਕਰ ਰਹੇ ਨੇ ਤੇ ਖਤਮ ਕਰ ਰਹੇ ਨੇ ਤੇ ਕਿਵੇਂ ਕਰ ਰਹੇ ਨੇ? ਕੋਈ ਕੈਮੀਕਲ ਮਿਲਾ ਰਹੇ ਨੇ?
ਇਹ ਸਾਨੂੰ ਸੁਣਿਆ ਪਹਿਲਾਂ ਜਿਹੜੇ ਇੱਥੇ ਵਰਕਰ ਸੀ ਕੰਮ ਕਰਦੇ, ਦੋ ਚਾਰ ਮੁੰਡੇ ਇਹਨਾਂ ਨੇ ਕੱਢਤੇ। ਉਹ ਕਹਿੰਦੇ ਜੀ ਪਹਿਲਾਂ ਇਹ ਚਾਰ ਮੌਲ ਤਿੰਨ ਪਹਿਲਾਂ ਬਣਾ ਚੁੱਕੇ ਆ। ਉਹਨਾਂ ਦੇ ਜੜ੍ਹਾਂ 'ਚ ਜਿਹੜੇ ਕੈਮੀਕਲ ਪਾਉਂਦੇ, ਇੱਕ ਕੈਮੀਕਲ ਪਾਉਣ ਨਾਲ 15 ਦਿਨ ਜਾਂ ਮਹੀਨੇ 'ਚ ਦਰਖਤ ਸੁੱਕ ਜਾਂਦਾ ਹੈ। ਇਹ ਕਹਿੰਦੇ ਜੀ ਸੁੱਕ ਗਿਆ ਤਾਂ ਦਰਖਤ ਵੱਢ ਕੇ ਗੇਰਤਾ। ਐਸੇ ਤਰ੍ਹਾਂ ਤੁਸੀਂ ਨਾਲ ਵਾਲੇ ਮੌਲ 'ਚ ਦੇਖ ਲਓ, ਇੱਕ ਸਾਈਡ ਖੜੀ ਹੈ ਦਰਖਤਾਂ ਦੀ ਦੋ, ਇੱਕ ਸਾਈਡ ਸਾਰੀ ਵੱਢ ਕੇ ਗੇਰਤੀ। ਉਹ ਪਤਾ ਨਹੀਂ ਕਿਵੇਂ ਸੁਕਾ ਕੇ ਵੱਢੇ ਕਿਵੇਂ ਨੇ।
ਤੇ ਹੁਣ ਤੁਸੀਂ ਲੋਕਾਂ ਨੂੰ ਕੀ ਤੇ ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਲੋਕਾਂ ਨੂੰ ਬੇਨਤੀ ਕਰਦੇ ਹਾਂ, ਆਓ ਸਾਡਾ ਸਹਿਯੋਗ ਦਿਓ, ਵਾਤਾਵਰਨ ਨੂੰ ਬਚਾਓ, ਇਹ ਦਰਖਤਾਂ ਦੀ ਜਿਹੜੀ ਹੋਂਦ ਬਚੀ ਰਹੇ, ਜਿਹੜੇ ਸਾਨੂੰ ਜਿੰਦਾ ਰੱਖਣ ਲਈ ਆਕਸੀਜਨ ਦਿੰਦੇ ਨੇ, ਅਸੀਂ ਇਹਨਾਂ ਦੇ ਸਹਾਰੇ ਜਿਉ ਰਹੇ ਹਾਂ। ਇਹਨਾਂ ਨੂੰ ਬਚਾਉਣ ਲਈ ਤੁਸੀਂ ਅੱਗੇ ਆਓ। ਤੇ ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ, ਜੇਕਰ ਪਹਿਲਾਂ ਨਹੀਂ ਸੁਣਿਆ ਤਾਂ ਤੁਹਾਨੂੰ ਹੁਣ ਸੁਣ ਲਓ, ਇਹਦੇ ਖਿਲਾਫ ਜਿਹੜੀ ਕਾਰਵਾਈ ਬਣਦੀ ਹੈ ਉਹ ਕਾਰਵਾਈ ਕੀਤੀ ਜਾਵੇ ਤੇ ਦਰਖਤਾਂ ਨੂੰ ਬਚਾਇਆ ਜਾਵੇ, ਵਾਤਾਵਰਨ ਨੂੰ ਬਚਾਇਆ ਜਾਵੇ।
ਜੀ, ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਦੇ ਲਈ। ਸੋ ਇਹ ਜ਼ਮੀਨੀ ਹਕੀਕਤ ਹੈ ਕਿ ਕਿਸ ਤਰੀਕੇ ਦੇ ਨਾਲ ਸਭ ਤੋਂ ਐਜੂਕੇਟਿਡ ਸ਼ਹਿਰ ਦੇ ਵਿੱਚੋਂ ਦਰਖਤਾਂ ਦੀ ਕਟਾਈ ਕੀਤੀ ਜਾ ਰਹੀ ਹੈ ਤੇ ਕਿੱਥੇ ਨੇ ਉਹ ਸਮਾਜ ਸੇਵੀ, ਉਹ ਵਾਤਾਵਰਣ ਪ੍ਰੇਮੀ ਜੋ ਲਗਾਤਾਰ ਆਵਾਜ਼ਾਂ ਤਾਂ ਚੁੱਕਦੇ ਰਹਿੰਦੇ ਨੇ, ਪਰ ਇੱਥੇ ਆਪਣੀ ਚੁੱਪੀ ਧਾਰੀ ਬੈਠੇ ਨੇ। ਸਵਾਲ ਜ਼ਰੂਰ ਆਪਣੇ ਆਪ ਦੇ ਵਿੱਚ ਖੜੇ ਹੁੰਦੇ ਨੇ। ਅਜਿਹੇ ਦੇ ਵਿੱਚ ਹੁਣ ਇਹ ਮੈਟਰ ਕੁੰਬੜਾ ਸਾਹਿਬ ਉਹਨਾਂ ਵੱਲੋਂ ਹਾਈ ਕੋਰਟ ਦੇ ਵਿੱਚ ਲਿਜਾਇਆ ਗਿਆ, ਤਾਂ ਹੁਣ ਦੇਖਣਾ ਇਹ ਹੋਊਗਾ ਕਿ ਇਸ ਮੁੱਦੇ ਦੇ ਉੱਪਰ, ਇਸ ਮਾਮਲੇ ਦੇ ਉੱਪਰ ਕੋਰਟ ਵੱਲੋਂ ਕੀ ਡਾਇਰੈਕਸ਼ਨਸ ਦਿੱਤੀਆਂ ਜਾਂਦੀਆਂ ਨੇ। ਫਿਲਹਾਲ ਮੈਨੂੰ ਤੇ ਕੁੰਬੜਾ ਸਾਹਿਬ ਨੂੰ ਦਿਓ ਇਜਾਜ਼ਤ, ਤੁਸੀਂ ਬਣੇ ਰਹੋ Punjab Insights ਦੇ ਨਾਲ। ਧੰਨਵਾਦ।